ਉਹ ਛੜੇ ਬੰਦੇ ਦੀ ਹੁੰਦੀ ਆ ਅੱਖ ਇੱਲ ਵਰਗੀ ਨੀ ਛੜੇ ਬੰਦੇ ਦੀ, ਤੇਰੀ ਬੂਥੀ ਮੈਨੂੰ ਲੱਗੇ ਸੜੀ ਹੋਈ ਮਿੱਲ ਵਰਗੀ ਨੀ ਛੜੇ ਬੰਦੇ ਦੀ, ਤੇਰੀ ਬੂਥੀ ਤਾਂ ਸੜੀ ਹੋਈ ਖਿੱਲ ਵਰਗੀ ਨੀ ਛੜੇ ਬੰਦੇ ਦੀ, ਬੰਦੇ ਦੀ ਹੁੰਦੀ ਆ ਅੱਖ ਇੱਲ ਵਰਗੀ ਨੀ ਛੜੇ ਬੰਦੇ ਦੀ।
ਉਹ ਪੀਤੂ ਬਾਈ, ਲਾਈਟ ਹੈਗੀ ਆ?
ਉਹ ਤਾਰਾਂ ਨੂੰ ਹੱਥ ਲਾ ਕੇ ਦੇਖ ਲੈ।
ਉਹ ਤੂੰ ਇੱਥੇ ਬੈਠਾ ਸਵੇਰ ਦਾ, ਤਾਂ ਪੁੱਛਦਾ, ਜੇ ਹੈਗੀ ਹੈ ਤਾਂ ਦੱਸ ਦੇ।
ਤੂੰ ਨਾਲ ਲੱਗ ਕੇ ਮਰਨਾ।
ਉਹ ਤੂੰ ਨਾ ਕਦੇ ਸਿੱਧੀ ਗੱਲ ਕਰੀ। ਉਹ ਇਹ ਤਾਂ ਮੋਟਰ ਚਲਾਉਣੀ ਹੈ ਤਾਂ ਤੈਨੂੰ ਕਿਹਾ ਵੀ ਲਾਈਟ ਹੈਗੀ ਹੈ ਕਿ ਨਹੀਂ ਹੈਗੀ।
ਓਏ ਲੋਕਾਂ ਦੀਆਂ ਤੇ ਅਜੇ ਕਣਕਾਂ ਵੱਢਣ ਵਾਲੀਆਂ ਖੜੀਆਂ ਨੇ, ਇਹ ਤਾਂ ਸਾਲੀ ਝੋਨਿਆਂ ਦੇ ਟਾਈਮ ਨਹੀਂ ਆਉਂਦੀ, ਹੁਣ ਕਿੱਥੇ ਲਾਈਟ ਭਾਲਦਾ ਹੈਂ?
ਬਾਈ, ਨਾਮਾ ਚਾਚਾ ਨਹੀਂ ਦੀਂਹਦਾ, ਕਿੱਥੇ ਗਿਆ ਅੱਜ?
ਕਿਉਂ, ਉਹਦੇ ਨਾਲ ਪੀਂਘ ਝੂਟਣੀ? ਉਹਨੇ ਲਾਰੇ ਦੇ ਨੇ ਤੈਨੂੰ, ਮੇਰੇ ਨਾਲ ਝੂਟ ਲੈ।
ਉਹ ਬਾਈ, ਮੈਂ ਤਾਂ ਵੈਸੇ ਹੀ ਪੁੱਛਿਆ।
ਉਹਦਾ ਬਾਜ਼ਾਰ ਗਿਆ ਪੰਜੀਰੀ ਦਾ ਸਮਾਨ ਲੈਣ।
ਹੂੰ। ਕਿਉਂ, ਉਹਨੇ ਇਸ ਟਾਈਮ ਪੰਜੀਰੀ ਕੀ ਕਰਨੀ ਆ?
ਉਹਨਾਂ ਦੀ ਕੁੱਤੀ ਸੂਈ ਆ, ਉਹਨੂੰ ਬਣਾ ਕੇ ਖਵਾਉਣੀ ਆ।
ਕੁ- ਕੁੱਤੀ? ਉਹ ਪੰਜੀਰੀ ਤਾਂ ਜਨਾਨੀਆਂ ਖਾਂਦੀਆਂ ਨੇ, ਕੁੱਤੀ ਨੂੰ ਖਵਾਉਣੀ ਆ?
ਉਹ ਕੁੱਤੀ ਦੇ ਵੀ ਬੱਚਾ ਵੱਡੇ ਆਪਰੇਸ਼ਨ ਨਾਲ ਹੋਇਆ, ਤਾਂ ਬਣਾ ਕੇ ਖਵਾਉਣੀ ਆ।
ਹੈਂ, ਵੱਡੇ ਆਪਰੇਸ਼ਨ ਨਾਲ?
ਕਿਉਂ, ਬੜਾ ਹੌਕਾ ਲਿਆ, ਕੀ ਗੱਲ, ਬਲੇਡ ਦਾ ਕੁੱਤੀ ਦੇ ਚੱਲਿਆ, ਐ ਲੱਗਦਾ ਜਿਵੇਂ ਤੇਰੇ ਸੀਨੇ ਤੇ ਚੱਲ ਗਿਆ ਹੋਵੇ, ਇੰਨਾ ਦਰਦ।
ਉਹ ਮੈਂ ਤਾਂ ਹੈਰਾਨ ਆ, ਪਹਿਲੀ ਵਾਰ ਸੁਣਿਆ ਕੁੱਤੀ ਦਾ ਆਪਰੇਸ਼ਨ।
ਪਹਿਲਾਂ ਤਾਂ ਡਾਕਟਰ ਇੰਨੇ ਲਾਲਚੀ ਹੋ ਗਏ, ਪੈਸੇ ਦੀ ਖਾਤਰ ਆਪਣੇ ਸਮਾਜ ਦਾ ਬੇੜਾ ਗਰਕ ਕਰਨ ਲੱਗੇ ਨੇ। ਉੱਤੋਂ ਆ ਜਨਾਨੀਆਂ, ਇਹਨਾਂ ਨੇ ਸਹੁੰ ਖਾ ਲਈ ਵੀ ਘਰੇ ਤਾਂ ਰੋਟੀ ਬਣਾਉਣੀ ਹੋਈ ਨਹੀਂ, ਸਵੇਰੇ ਵੇਖ ਲਓ, ਸ਼ਾਮ ਨੂੰ ਵੇਖ ਲਓ, ਇਹ ਰੇਹੜੀਆਂ ਤੇ ਹੀ ਖੜੇ ਹੁੰਦੇ ਨੇ। ਸੜੀ ਜੀ ਰੇਹੜੀ ਹੁੰਦੀ ਆ, ਬਰਗਰ ਖਾ ਲਓ, ਪੀਜ਼ੇ ਖਾ ਲਓ, ਮੋਮਸ ਖਾ ਲਓ, ਜੋ ਗੰਦ ਪਿੱਲ ਲੱਭਦਾ ਸਭ ਕੁਝ ਖਾ ਲਓ, ਪਰ ਇਹਨਾਂ ਦੀਆਂ ਰੇਹੜੀਆਂ ਸ਼ਾਮ ਨੂੰ ਖਾਲੀ ਕਰਕੇ ਘਰਾਂ ਨੂੰ ਮੋੜਨੀਆਂ ਨੇ, ਕਿਤੇ ਇਹਨਾਂ ਨੂੰ ਘਾਟਾ ਨਾ ਪੈ ਜਾਏ। ਉਹ ਤੁਹਾਡਾ ਬਹਿ ਜਾਏ ਬੇੜਾ ਤੁਹਾਡਾ। ਕਿਉਂ, ਪਹਿਲਾਂ ਕਦੇ ਸੁਣਿਆ ਸੀ ਜਨਾਨੀਆਂ ਦੇ ਬੱਚੇ ਆਪਰੇਸ਼ਨ ਨਾਲ ਹੁੰਦੇ ਨੇ? ਕੀ ਹੋਇਆ ਜੇ ਕਦੇ ਇੱਕ ਅੱਧੀ ਕਿਸੇ ਦਾ ਹੋ ਗਿਆ ਤਾਂ? ਹੁਣ ਹਰੇਕ ਦੇ ਆਪਰੇਸ਼ਨ ਨਾਲ ਹੁੰਦੇ ਆ।
ਉਹ ਯਾਰ, ਸੁਣਿਆ ਤਾਂ ਨਹੀਂ ਸੀ ਪਹਿਲਾਂ ਤਾਂ ਯਾਰ, ਮੈਂ ਸੁਣਿਆ ਨਾਰਮਲ ਹੋ ਜਾਂਦੇ ਸੀ, ਪਰ ਯਾਰ ਆਹ ਕੁੱਤੀ ਵਾਲਾ ਸੁਣ ਕੇ ਤਾਂ ਮੈਂ ਅਜੇ ਤੱਕ ਵੀ ਹੈਰਾਨ ਆ ਵੀ ਇਹ ਤਾਂ ਯਾਰ ਰੋਟੀ ਖਾਂਦੀਆਂ ਨੇ।
ਉਹ ਸਵਾਹ ਖਾਂਦੀਆਂ ਨੇ ਰੋਟੀ, ਇਹ ਵੀ ਸਾਲੀਆਂ ਅੱਜ ਕੱਲ੍ਹ ਬਿਸਕੁਟਾਂ ਤੇ ਲੱਗੀਆਂ ਨੇ। ਜਦੋਂ ਮੈਦਾ ਖਾਣਾ ਫਿਰ ਆਹੀ ਕੁਝ ਹੋਊ।
ਹੂੰ।
ਉਹ ਚੱਲ ਛੱਡ ਯਾਰ, ਆਪਾਂ ਕਿਹੜੇ ਚੱਕਰਾਂ 'ਚ ਪੈ ਗਏ, ਮਰਨ ਦੇ ਇਹਨਾਂ ਨੂੰ, ਇਹਨਾਂ ਲੋਕਾਂ ਨੇ ਕਿਹੜਾ ਸਾਲਿਆਂ ਨੇ ਸੁਧਰਨਾ। ਤੂੰ ਦੱਸ, ਉਹ ਤੁਹਾਡਾ ਵੱਡਾ ਨਹੀਂ ਅੱਜ ਕੱਲ੍ਹ ਨਜ਼ਰ ਆਉਂਦਾ, ਉਹ ਕਿੱਥੇ ਆ?
ਕਿਉਂ, ਤੈਨੂੰ ਨਹੀਂ ਪਤਾ? ਉਹ ਤਾਂ ਜੇਲ੍ਹ 'ਚ ਆ।
ਜੇਲ੍ਹ 'ਚ? ਮੋਟਰਾਂ ਦੀਆਂ ਕੇਬਲਾਂ ਵੱਢਦਾ ਫੜਿਆ ਗਿਆ?
ਉਹ ਨਹੀਂ ਯਾਰ।
ਫੇਰ?
ਓਏ ਉਹ ਤਾਂ ਯਾਰ ਕਤਲ ਕੇਸ ਦੇ ਅੰਦਰ ਗਿਆ।
ਕਿਉਂ, ਉਹ ਕੀੜਾ ਪੈਰ ਥੱਲੇ ਆ ਗਿਆ ਸੀ? ਇਹੋ ਜਿਹਾ ਜਵਾਨ ਬੰਦੇ ਤੋਂ ਤਾਂ ਆਹੀ ਆਸ ਕੀਤੀ ਜਾ ਸਕਦੀ।
ਉਹ ਛੱਡ ਯਾਰ, ਮੈਂ ਤਾਂ ਚੱਲਿਆ।
ਕਿੱਧਰ?
ਉਹ ਘਰ ਨੂੰ, ਉਹ ਮੈਂ ਤਾਂ ਲਾਈਟ ਦੇਖਣ ਆਇਆ ਸੀ।
ਉਹ ਗੇੜਾ ਮਾਰ ਲਿਆ ਕਰੋ ਖੇਤ, ਸਾਰਾ ਦਿਨ ਕੀੜੇ ਪੈ ਕੁੱਤਿਆਂ ਨੂੰ ਅੰਦਰ ਹੀ ਵੜੇ ਰਹਿੰਦੇ ਹੋ। ਉਹ ਖੇਤ ਵੀ ਵਿਚਾਰੇ ਰੋਂਦੇ ਨੇ, ਸਾਡਾ ਮਾਲਕ ਹੈਗਾ ਕਿ ਮਰ ਗਿਆ? ਉਹ ਬਰਕਤਾਂ ਵੀ ਤਾਂ ਹੀ ਹੁੰਦੀਆਂ ਨੇ ਜੇ ਆਪ ਬੰਦਾ ਖੇਤ 'ਚ ਗੇੜਾ ਮਾਰੇ। ਬਾਅਦ 'ਚ ਰੋਂਦੇ ਹੋ ਕਿ ਬਚਿਆ ਕੱਖ ਨਹੀਂ, ਬਚਣਾ ਛੱਕੂ। ਖੇਤ ਤਾਂ ਐ ਆਉਂਦੇ ਹੋ ਜਿਵੇਂ ਖੇਤ ਤੇ ਸਹਾਨ ਕਰਨ ਆਏ ਹੁੰਦੇ ਹੋ।